ਬਾਬਾ ਦੀਪ ਸਿੰਘ ਦੇ ਦਰਬਾਰ ਲੱਖਾਂ ਸੰਗਤਾਂ ਚ ਪੈਰਾ ਕਰਨ ਆ ਰਹੀਆਂ ਨੇ ਤੇ ਮੈਂ ਤਾਂ ਇਹੋ ਹੀ ਕਹਿਣਾ ਚਾਹਾਂਗਾ ਜਿਹੜੇ ਇਹ ਖੰਡਨ ਕਰਦੇ ਆ ਕਿ ਚੁਪੈਰੇ ਕੀ ਹੁੰਦੇ ਆ ਵਹਿਮ ਭਰਮ ਆ ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਦੀ ਪਰਵਾਹ ਕਦੇ ਨਾ ਕਰਿਆ ਕਰੋ ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਦੀ ਰਹਿਮਤਾਂ ਬਾਰੇ ਪਤਾ ਹੀ ਨਹੀਂ ਉਹਨਾਂ ਦੀ ਸੁਣਿਆ ਹੀ ਨਾ ਕਰੋ ਬਾਬਾ ਦੀਪ ਸਿੰਘ ਦਾਨੀਆਂ ਦੇ ਦਾਨੀ ਐ ਤੇ ਚੁਪੈਰਾ ਕੋਈ ਹੁੰਨ ਤੋਂ ਸ਼ੁਰੂ ਨਹੀਂ ਹੋਇਆ ਚੁਪੈਰਾ ਪਹਿਲੇ ਤੋਂ ਹੋ ਰਿਹਾ ਸੰਗਤਾਂ ਜ਼ਰੂਰ ਵੱਧ ਚੁੱਕੀਆਂ ਹੁਣ ਕਿਉਂਕਿ ਦੂਰ ਦੂਰ ਬੈਠੀਆਂ ਸੰਗਤਾਂ ਨੂੰ ਹੁਣ ਜਦੋਂ ਪਤਾ ਲੱਗਦਾ ਹੈ ਕਿ ਬਾਬਾ ਦੀਪ ਸਿੰਘ ਦੇ ਦਰਬਾਰ ਜਿਹੜਾ ਵੀ ਖਾਲੀ ਹੱਥ ਜਾਂਦਾ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਭੇਜਦੇ ਬਾਬਾ ਜੀ ਤੇ ਉਹ ਬਾਬਾ ਦੀਪ ਸਿੰਘ ਦਰਬਾਰ ਜ਼ਰੂਰ ਹਾਜ਼ਰੀ ਲਵਾਣ ਆਂਦੀਆਂ ਤੇ ਵੈਸੇ ਵੀ ਕੰਦੇ ਜਿਹੜਾ ਸੰਗਤਾਂ ਨੂੰ ਮਾੜਾ ਬੋਲਦਾ ਉਹ ਰੱਬ ਦੀ ਦਰਗਾਹ 'ਚ ਸਭ ਤੋਂ ਵੱਡਾ ਪਾਪੀ ਹੈ ਕਿਉਂਕਿ ਸੰਗਤਾਂ ਦੇ ਵਿੱਚ ਹੀ ਰੱਬ ਦਾ ਨਿਵਾਸ ਹੈ ਸੰਗਤਾਂ ਦੀ ਜਿਹੜੀ ਸ਼ਰਧਾ ਤੁਸੀਂ ਦੇਖਦੇ ਹੋ ਨਾ ਇਹ ਕੋਈ ਆਮ ਨਹੀਂ ਹੈਗੀ ਇਸੀਆਂ ਦੇ ਵਿੱਚ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੋਖੀਆਂ ਹਨ ਗਰਮੀਆਂ ਜਾਓ ਜਿੱਥੇ ਪੈਰਾਂ ਦੇ ਛਾਲੇ ਪੈਣ ਵਾਲੀ ਧੁੱਪ ਹੈ ਉੱਥੇ ਸੰਗਤਾਂ ਬਹਿ ਕੇ ਚਪੈਰਾ ਗੱਡਦੀਆਂ ਕਿਉਂਕਿ ਉਹਨਾਂ ਅੰਦਰ ਬਾਬਾ ਦੀਪ ਸਿੰਘ ਦੇ ਨਾਮ ਦੀ ਸ਼ਕਤੀ ਹੈ ਬਾਬਾ ਦੀਪ ਸਿੰਘ ਜੀ ਆਪ ਲੈ ਕੇ ਆਉਂਦੇ ਐ ਸੰਗਤਾਂ ਦੇ ਵਿੱਚ ਤਾਂ ਬਾਬਾ ਦੀਪ ਸਿੰਘ ਜੀ ਆਪ ਹੀ ਬੈਠੇ ਐ ਅੱਜ ਐਤਵਾਰ ਵਾਲੇ ਚਪੈਰੇ ਵਾਲੇ ਦੀਨ ਆਗੇ ਦੇਖੋ ਪ੍ਰਤੱਖ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਲੱਖਾਂ ਦੀਆਂ ਝੋਲੀਆਂ ਭਰੀਆਂ ਜਾਣੀਆਂ ਐ ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਜਿਹੜਾ ਨਿੰਦ ਦਾ ਉਹਦੀ ਪਰਵਾਹ ਕਦੇ ਨਾ ਕਰੋ ਤੁਹਾਡੇ ਬਾਬਾ ਦੀਪ ਸਿੰਘ ਜੀ ਬੈਠੇ ਆ ਉਹ ਜਵਾਬ ਦੇਣਗੇ ਜੇ ਤੁਹਾਨੂੰ ਅੱਜ ਕੋਈ ਬੋਲ ਵੀ ਰਿਹਾ ਨਾ ਕੁਝ ਤੇ ਤੁਸੀਂ ਸਭ ਕੋਈ ਬਾਬਾ ਦੀਪ ਸਿੰਘ ਦਾ ਛੱਡ ਦੋ ਯਾਦ ਰੱਖਣਾ ਤੁਹਾਡੇ ਜਵਾਬ ਚ ਨਾ ਦਮ ਨਹੀਂ ਹੋਣਾ ਜਿੰਨਾ ਉਸ ਮਾਲਕ ਦੇ ਜਵਾਬ ਚ ਹੋਣਾ ਬਾਬਾ ਦੀਪ ਸਿੰਘ ਜੀ ਬੈਠੇ ਉਹਨਾਂ ਨੇ ਤੁਹਾਡੀ लाज ਰੱਖਣੀ ਹੈ ਤੁਹਾਡਾ ਮਾਲਕ ਬਹੁਤ ਉੱਚਾ ਹੈ ਬਾਬਾ ਦੀਪ ਸਿੰਘ ਜੀ ਹਰ ਵੇਲੇ ਰਾਖੀ ਕਰਦੇ ਆਪਣੇ ਭਗਤਾ ਦੀ ਤੇ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਜਿਹੜਾ ਵੀ ਸੱਚੇ ਦਿਲ ਨਾਲ ਫਰਿਆਦ ਲੈ ਕੇ ਆਉਂਦਾ ਉਹ ਕਦੇ ਵੀ ਖਾਲੀ ਨਹੀਂ ਜਾਂਦਾ ਰਹਿਮਤਾਂ ਨਾਲ ਭਰਿਆ ਹੋਇਆ ਦਰਬਾਰ ਹੈ ਸ਼ਿਦਾ ਸਾਹਿਬ ਤੇ ਬਾਬਾ ਦੀਪ ਸਿੰਘ ਦੀ ਸੰਗਤਾਂ ਲੱਖਾਂ ਤੋਂ ਕਰੋੜਾਂ ਵੀ ਆਣ ਗਿਆ ਮੇਰੇ ਬਾਬਾ ਦੀਪ ਸਿੰਘ ਜੀ ਸਭ ਕੁਝ ਕਰ ਸਕਦੇ ਆ ਸਾਰਿਆਂ ਦੇ ਦੁੱਖ ਦੂਰ ਕਰ ਦਿੰਦੇ ਬਾਬਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰ ਕਰਨਾ ਸਾਰਿਆਂ ਤੇ ਸਾਰਿਆਂ ਦੇ ਘਰਾਂ 'ਚ ਬਰਕਤਾਂ ਲੈ ਕੇ ਜਾਣਾ ਕੋਈ ਵੀ ਇਨਸਾਨ ਦੁਖੀ ਨਾ ਰਵੇ ਜਿਹੜਾ ਮਿਹਨਤ ਕਰਕੇ ਰੋਟੀ ਕਮਾ ਰਿਹਾ ਉਦੇ ਘਰ ਚ ਦੁੱਖ ਦਲਿੱਦਰ ਰੋਗ ਬਿਮਾਰੀ ਕਦੇ ਵੀ ਨਾ ਆਣ ਤੇ ਹਮੇਸ਼ਾ ਸੁੱਖਾਂ ਦੀ ਬਰਸਾਤ ਰਵੇ ਉਹਦੀ ਜ਼ਿੰਦਗੀ ਚ ਧੰਨ ਧੰਨ ਬਾਬਾ ਦੀਪ ਸਿੰਘ ਜੀ